भारत भारत माता के भारत माता के बंदे आश्रम बंदे आश्रम बंदे आश्रम भारत माता की भारत माता की भारत माता की लीगल एक्शन एड की ओर से हम लोगों ने अपने अठहत्तरवें आज़ादी महोत्सव पर यहाँ पुल कंजरी में आ, जो हमारा शहीदी स्मारक बना है जो कि हमारे लांस नायक श्री संगारा सिंह जी जिन्होंने उन्नीस की लड़ाई में धुनवा पुल में अपना और अपने साथियों का बलिदान देके ये कंजरी पुल को बचाया और सारे गांव की रक्षा की उनकी याद में ये स्मारक बना है हम हर साल यहाँ पे आके अपनी टीम के साथ इन महान वीरों को श्रद्धांजलि देते हैं और इन वीरों को नमन करते हैं जिनकी बदौलत आज हम अपने घरों में आराम से बैठे हैं मैं अपने शहरवासियों को अठहत्तरवें आज़ादी दिवस पर बधाई देता हूँ धन्यवाद जय जवान जय किसान आज से पंद्रह अगस्त ਤੇ ਉਪਲਖ ਵਿੱਚ ਸ੍ਰੀ ਸ਼ਾਹ ਪਛਸੀ ਦੇ ਅਗਵਾਈ ਦੇ ਹੇਠ ਅਸੀਂ ਅੱਜ ਆ ਲਾਸ ਨਾਇਕ ਸ਼ੰਗਾਰਾ ਸਿੰਘ ਜੀ ਦੀ ਸ਼ਹਾਦਤ ਨੂੰ ਅਸੀਂ ਪ੍ਰਣਾਮ ਕਰਨ ਆਏ ਹਾਂ ਤੇ ਅਸੀਂ ਹਰ ਸਾਲ ਇੱਥੇ ਆੰਦੇ ਹਾਂ ਤੇ ਅਸੀਂ ਉਹਨਾਂ ਨੂੰ ਨਮਨ ਕੀਤਾ ਹੈ ਅੱਜ ਦੇ ਦਿਨ ਤੇ ਲਾਸ ਜਿਹੜੀ ਸਾਡੀ ਜਿਹੜੀ ਬਾਰਡਰਾਂ ਤੇ ਜਿਹੜੀ ਫੌਜ ਖੜੀ ਹੈ ਉਹਨਾਂ ਦੀ ਜਿਹੜੀ ਸੈਕਰੀਫਾਈਸਿਸ ਹੈ ਉਸ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ ਅੱਜ ਦੇ ਦਿਨ ਤਾਂ ਕਿ ਆ ਸਾਰਿਆਂ ਨੂੰ ਪਤਾ ਲੱਗੇ ਕਿ ਇਹਨਾਂ ਦਾ ਕਿੰਨਾ ਕੋ ਯੋਗਦਾਨ ਹੁੰਦਾ ਸਾਡੀ ਲਾਈਫ ਦੇ ਵਿੱਚ ਅਸੀਂ ਅੱਜ ਸੇਫ ਹੈਗੇ ਆ ਤੇ ਇਹਨਾਂ ਦੇ ਕਰਾਣ ਲੱਗਿਆ ਜੀ ਕਿ ਜਦਕੀ ਅਸੀਂ ਬਿਨਾਂ ਜਲੇ ਸੀ ਸਰ ਅਹੀ ਦੇਣਾ ਚਾਹੁੰਦੇ ਹਾਂ ਕਿ ਸਰ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਸਰ ਇਰ ਰਿਸਪੈਕਟਿਵ ਆਫ ਐਨੀ ਰਿਲੀਜੀਅਨ ਕ੍ਰੀਡ ਕਲਰ ਤੇ ਇਹ ਜਿਹੜੇ ਸਾਡੇ ਜਿਹੜੇ ਸੋਲਜਰ ਸਗੇ ਆ ਇਹ ਸਾਡੇ ਵਾਸਤੇ ਬਹੁਤ ਵੱਡੀ ਐਗਜ਼ਾਮਪਲ ਹੈ ਸਰ ਉਹ ਕਿਸੇ ਜਦੋਂ ਬਾਰਡਰ ਤੇ ਲੜਦੇ ਨੇ ਉਦੋਂ ਇਹ ਨਹੀਂ ਦੇਖਦੇ ਕਿ ਅਸੀਂ ਕਿਸ ਰਿਲੀਜੀਅਨ ਦੀ ਰੱਖਿਆ ਕਰ ਰਹੇ ਹਾਂ ਜਾਂ ਕੀ ਕਰ ਰਹੇ ਹਾਂ ਕੀ ਨਿਕਾਰੇ ਉਹਨਾਂ ਨੇ ਦੇਸ਼ ਦੀ ਸੇਵਾ ਕਰਨੀ ਹੈ ਸਰ ਉਸ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਸਰ ਉਹ ਸਿੱਖਿਆ ਨੂੰ ਅਸੀਂ ਯਾਦ ਰੱਖਨੇ ਆ ਤੇ ਅੱਗੇ ਅਸੀਂ ਸਾਡੀ ਜਿਹੜੀ ਲੀਗਲ ਐਕਸ਼ਨ ਹੈਡ ਹੈ ਸਰ ਉਹ ਇਹੀ ਆਪਣਾ ਸੋਸਾਇਟੀ ਨੂੰ ਦੱਸਣਾ ਚਾਹੁੰਦੀ ਹੈ ਕਿ ਇਹ ਜਿਹੜੀ ਸ਼ਹਾਦਤ ਹੈ ਉਹ ਬਹੁਤ ਵੱਡੀ ਸ਼ਹਾਦਤ ਹੈ ਤੇ ਇਸ ਨੂੰ ਯਾਦ ਰੱਖਣਾ ਹੈ